ਇੱਥੋਂ ਕੌਣ ਵੱਢ ਲੈ ਗਿਆ ਟਾਹਲੀਆਂ ਤੇ ਬੋਹੜ ਵੇ, ਇਸ ਰੁੱਤੇ ਰੁੱਖਾ ਤੇਰੀ ਬੜੀ ਪੰਜਾਬ ਨੂੰ ਸੀ ਲੋੜ ਵੇ। ਅੱਜ ਆਲਮੀ ਤਪਸ਼ ਨੇ ਪੂਰੇ ਦੇਸ਼ ਦੇ ਸਾਹ ਸੁਕਾਏ ਪਏ ਨੇ ਤੇ ਲਗਾਤਾਰ ਵੱਧ ਰਹੇ ਤਾਪਮਾਨ ਕਾਰਨ ਵੱਧਦੀ ਗਰਮੀ ਬਰਦਾਸ਼ਤ ਤੋਂ ਬਾਹਰ ਹੋ ਰਹੀ ਹੈ। ਧਰਤੀ ਹੇਠਲਾ ਪਾਣੀ ਲਗਾਤਾਰ ਡੂੰਘਾ ਹੁੰਦਾ ਜਾ ਰਿਹਾ ਹੈ। ਨਦੀਆਂ ਤੇ ਦਰਿਆ ਤੇਜ਼ੀ ਨਾਲ ਪ੍ਰਦੂਸ਼ਿਤ ਹੋ ਰਹੇ ਨੇ ਤੇ ਸੁੱਕ ਰਹੇ ਨੇ। ਹਵਾ ਵਿੱਚ ਸਾਹ ਲੈਣਾ ਔਖਾ ਹੋ ਗਿਆ। ਵਧਦੀ ਗਲੋਬਲ ਵਾਰਮਿੰਗ ਕਾਰਨ ਦੇਸ਼ ਦੇ 310 ਜ਼ਿਲ੍ਹੇ ਜਲਵਾਯੂ ਪਰਿਵਰਤਨ ਦੀ ਮਾਰ ਹੇਠ ਹਨ। ਸੋ ਸਾਨੂੰ ਸੋਚਣ ਤੇ ਵਿਚਾਰਨ ਦੀ ਲੋੜ ਹੈ, ਨਹੀਂ ਤਾਂ ਸਮਾਂ ਹੱਥੋਂ ਨਿਕਲ ਜਾਵੇਗਾ ਤੇ ਉਹ ਦਿਨ ਦੂਰ ਨਹੀਂ ਹੋਵੇਗਾ ਜਦੋਂ ਲੋਕ ਸਾਫ਼ ਹਵਾ, ਪਾਣੀ ਤੇ ਧਰਤੀ ਲਈ ਤਰਸਣਗੇ। ਆਓ ਵੱਧ ਤੋਂ ਵੱਧ ਬੂਟੇ ਲਗਾਈਏ ਤੇ ਲਗਾਤਾਰ ਵੱਧ ਰਹੀ ਆਲਮੀ ਤਪਸ਼ ਨੂੰ ਘਟਾਉਣ ਵਿੱਚ ਆਪਣਾ ਹਿੱਸਾ ਪਾਈਏ।
ਇਸ ਦਿਹਾੜੇ ਦੀ ਸਾਰਿਆਂ ਨੂੰ ਮੁਬਾਰਕਬਾਦ। ਸੋ ਇਹ ਦਿਹਾੜਾ ਦੁਨੀਆ ਭਰ ਦੇ ਵਿੱਚ UNO ਵੱਲੋਂ ਇਸ ਕਰਕੇ ਮਨਾਇਆ ਜਾਂਦਾ ਕਿ ਸਾਡੇ ਜੀਵਨ ਦੇ ਵਿੱਚ ਐਨਵਾਇਰਮੈਂਟ ਦਾ ਕੀ ਮਹੱਤਵ ਹੈ। ਜੋ ਬਾਬੇ ਨਾਨਕ ਨੇ ਆਪਣੀ ਬਾਣੀ ਦੇ ਵਿੱਚ ਸਾਨੂੰ ਉਪਦੇਸ਼, ਸੰਦੇਸ਼, ਗੁਰੂ ਉਪਦੇਸ਼ ਦਿੱਤਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਦਿਵਸ ਰਾਤ ਦੁਇ ਦਾਈ ਦਾਇਆ ਖੇਲੇ ਸਗਲ ਜਗਤ। ਅੱਜ ਸਾਰਾ ਸੰਸਾਰ ਜਿਹੜਾ ਹੈ ਉਹ ਵਿਲਕ ਰਿਹਾ, ਖੇਲ ਨਹੀਂ ਰਿਹਾ। ਕਿਸ ਤਰ੍ਹਾਂ ਮਿਜ਼ਾਈਲਾਂ ਚੱਲਦੀਆਂ, ਕਿਸ ਤਰ੍ਹਾਂ ਇੱਕ ਦੂਸਰੇ ਦੇ ਉੱਤੇ ਨਫ਼ਰਤ ਭਰੇ ਸ਼ਬਦ ਇਸ ਸੰਸਾਰ ਦੇ ਵਿੱਚ ਦੂਸਰੇ ਨੂੰ ਤੰਗ ਕਰਨ ਵਾਸਤੇ, ਦੂਸਰੇ ਨੂੰ ਦੁੱਖ ਦੇਣ ਵਾਸਤੇ ਸਾਡੇ ਕੋਲ ਹਰ ਤਰ੍ਹਾਂ ਦੇ ਅਸੀਂ ਹਥਿਆਰ ਪੈਦਾ ਕਰ ਲਏ। ਮਾਨਸਿਕ ਤੌਰ ਤੇ ਵੀ ਅਸੀਂ ਜੋ ਹੈ ਬਹੁਤ ਜ਼ਿਆਦਾ ਪਿੱਛੇ ਚਲੇ ਗਏ ਹਾਂ। ਉਹਦਾ ਕਾਰਨ ਇਹ ਆ ਕਿ ਸਾਡਾ ਐਨਵਾਇਰਮੈਂਟ ਖਰਾਬ ਹੋਇਆ। ਪਵਨ ਨੂੰ ਜੋ ਸਤਿਕਾਰ ਦੇਣਾ ਚਾਹੀਦਾ ਸੀ, ਉਹ ਸਤਿਕਾਰ ਨਹੀਂ ਦਿੱਤਾ। ਪਾਣੀ ਨੂੰ ਜੋ ਗੁਰੂ ਮਹਾਰਾਜ ਨੇ ਪਿਤਾ ਦਾ ਦਰਜਾ ਦਿੱਤਾ, ਧਰਤੀ ਨੂੰ ਮਾਂ ਦਾ ਦਰਜਾ ਦਿੱਤਾ, ਹਵਾ ਨੂੰ ਗੁਰੂ ਕਹਿ ਕੇ ਸਤਿਕਾਰਿਆ। ਸੋ ਤਿੰਨਾਂ ਨੂੰ ਅਸੀਂ ਪ੍ਰਦੂਸ਼ਿਤ ਕੀਤਾ। ਉਹਦੇ ਵਿੱਚ ਸਾਰਾ ਵਿਸ਼ਵ ਜਿਹੜਾ ਹੈ ਉਹ ਜ਼ਿੰਮੇਵਾਰ ਹੈ। ਕਿਸੇ ਦੇ ਇੱਕ ਦੇ ਇਹ ਕੀਤਿਆਂ ਇਹ ਸਾਰਾ ਕੁਛ ਇੱਥੋਂ ਤੱਕ ਨਹੀਂ ਪਹੁੰਚਿਆ ਤੇ ਕਿਸੇ ਇਕੱਲੇ ਦੇ ਕਰਨ ਦੇ ਨਾਲ ਇਹ ਸਾਰਾ ਕੁਝ ਠੀਕ ਹੋਣ ਵਾਲਾ ਨਹੀਂ। ਇਹ ਸਾਰਿਆਂ ਦੇ ਜਾਗਣ ਦੀ ਲੋੜ ਆ। ਬਾਬੇ ਨਾਨਕ ਨੇ ਸਾਰਿਆਂ ਨੂੰ ਜਗਾਇਆ, ਸਾਰੇ ਜਗਤ ਦੀ ਗੱਲ ਕੀਤੀ, ਖੇਲੇ ਸਗਲ ਜਗਤ ਦੀ। ਤੇ ਬਾਣੀ ਕਹਿੰਦੀ, ਜਿੱਥੇ ਜਾਏ ਬਹੀਏ ਭਲਾ ਕਹੀਏ, ਜਿੱਥੇ ਰਹਿ ਰਹੇ ਹਾਂ, ਜਿੱਥੇ ਬਹਿ ਰਹੇ ਹਾਂ, ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਅਸੀਂ ਉੱਥੇ ਦੇ ਐਨਵਾਇਰਮੈਂਟ ਦਾ ਖਿਆਲ ਰੱਖੀਏ। ਐਤਕੀ ਜੋ UNO ਵੱਲੋਂ ਥੀਮ ਰੱਖਿਆ ਜਾਂਦਾ, ਐਤਕੀ ਜਿਹੜੀ ਧਰਤੀ ਆ, ਧਰਤੀ ਮਾਂ, ਇਹਨੂੰ ਜਿਹੜਾ ਹੈ ਮੁੱਖ ਰੱਖਿਆ ਗਿਆ ਕਿ ਇਹ ਧਰਤੀ ਜਿਹੜੀ ਹੈ ਸਾਡੇ ਭਵਿੱਖ ਵਾਸਤੇ ਆ। ਸਾਡਾ ਭਵਿੱਖ ਇਸ ਧਰਤੀ ਦੇ ਨਾਲ ਆ। ਇਹ ਧਰਤੀ ਦੀ ਗੁਣਵੱਤਾ, ਇਸ ਧਰਤੀ ਦਾ ਜੋ ਇਸ ਜੀਵਨ ਦੇ ਵਿੱਚ ਰੋਲ ਆ, ਸੋ ਇਸ ਧਰਤੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ, ਪਾਣੀ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ, ਹਵਾ ਨੂੰ ਪ੍ਰਦੂਸ਼ਿਤ ਰਹਿਤ ਰੱਖਣਾ, ਇਹ ਸਾਡੀ ਸਾਰਿਆਂ ਦੀ ਡਿਊਟੀ ਹੈ। ਅਸੀਂ ਕਾਦਰ ਨੂੰ ਭਾਲਦੇ ਹਾਂ ਤੇ ਕੁਦਰਤ ਦੀ ਕਦਰ ਨਹੀਂ ਕਰਦੇ। ਅਸੀਂ ਕੁਦਰਤ ਦੇ ਨਾਲ ਪਿਆਰ ਕਰਾਂਗੇ, ਕੁਦਰਤ ਦਾ ਸਤਿਕਾਰ ਕਰਾਂਗੇ ਤੇ ਕੁਦਰਤ ਵਾਲਾ ਸਾਨੂੰ ਭਾਲਣ ਦੀ ਲੋੜ ਨਹੀਂ। ਉਹ ਕੁਦਰਤ ਦੇ ਵਿੱਚ ਦੀ ਚਹਿਕਦਾ ਨਜ਼ਰ ਆਊਗਾ, ਉਹ ਕੁਦਰਤ ਦੇ ਵਿੱਚ ਦੀ ਗਾਉਂਦਾ ਨਜ਼ਰ ਆਊਗਾ, ਉਹ ਕੁਦਰਤ ਦੇ ਵਿੱਚ ਦੀ ਫੁੱਲਾਂ ਰਾਹੀਂ ਖਿੜਿਆ ਹੋਇਆ ਹੱਸਦਾ ਨਜ਼ਰ ਆਊਗਾ। ਸੋ ਕੁਦਰਤ ਦੇ ਨਾਲ ਪਿਆਰ ਕਰੀਏ, ਕੁਦਰਤ ਦਾ ਸਤਿਕਾਰ ਕਰੀਏ। ਜਿਹੜਾ ਇਹ ਦਿਹਾੜਾ ਹੈ, ਇਹ ਮਨਾਉਣ ਦਾ ਮਕਸਦ ਵੀ ਇਹੀ ਹੈ ਕਿ ਅਸੀਂ ਆਪਣੇ ਆਪ ਦੇ ਨਾਲੋਂ ਟੁੱਟਦੇ ਜਾ ਰਹੇ ਹਾਂ, ਅਸੀਂ ਧਰਤੀ ਨਾਲੋਂ ਟੁੱਟਦੇ ਜਾ ਰਹੇ ਹਾਂ, ਅਸੀਂ ਪਾਣੀ ਦੇ ਮਹੱਤਵ ਨੂੰ ਸਮਝਣੋਂ ਹਟ ਗਏ, ਅਸੀਂ ਅਵਾਰਾ ਡੋਲ੍ਹੀ ਜਾਂਦੇ ਹਾਂ, ਅਵਾਰਾ ਵਹਾਈ ਜਾਂਦੇ ਹਾਂ। ਸੋ ਕਿਸੇ ਵੇਲੇ ਬਾਬੇ ਨਾਨਕ ਨੇ ਸੁਨੇਹਾ ਦਿੱਤਾ ਸੀ, ਭਗਤ ਪੂਰਨ ਸਿੰਘ ਜੀ, ਉਹਨਾਂ ਨੇ ਬੜੇ ਜ਼ੋਰ ਸ਼ੋਰ ਦੇ ਨਾਲ ਹੋਕਾ ਦਿੱਤਾ, ਪਰ ਅਸੀਂ ਮੰਨੀ ਨਹੀਂ। ਤੇ ਜਿਹੜੇ ਲੱਛਣ ਉਹ ਕਹਿੰਦੇ ਸੀਗੇ ਕਿ ਆ ਤੁਸੀਂ ਲੈ ਆਉਣੇ ਆ, ਉਹ ਹੁਣ ਆ ਗਏ ਆ। ਅੱਜ ਹੁਣ ਵੀ ਅਸੀਂ ਜਾਗ ਪਵਾਂਗੇ ਤੇ ਅਸੀਂ ਆਪਣੇ ਭਵਿੱਖ ਨੂੰ ਸਵਾਰ ਲਵਾਂਗੇ। ਤੇ ਸਾਰਿਆਂ ਨੂੰ ਬੇਨਤੀ ਕਰਾਂਗੇ ਕਿ ਜਿੱਥੇ ਵੀ ਬੈਠੇ ਆ, ਪੰਜ ਪੰਜ ਬੂਟੇ ਆਪਾਂ ਸਾਰੇ ਲਾਈਏ। ਪੰਜ ਬੂਟਿਆਂ ਦੇ ਨਾਲ ਬਹੁਤ ਦੁਨੀਆ ਭਰ ਦੇ ਵਿੱਚ ਕਰੋੜਾਂ ਅਰਬਾਂ ਬੂਟੇ ਜਿਹੜੇ ਲੱਗ ਸਕਦੇ। ਅਸੀਂ ਆਪਣਾ ਫਰਜ਼ ਸਮਝੀਏ। ਬੂਟੇ ਬਹੁਤ ਹਜ਼ਾਰਾਂ ਵੀ ਲਾਉਂਦੇ ਆ, ਲੱਖਾਂ ਵੀ ਲਾਉਂਦੇ ਆ, ਪਰ ਜੇ ਹਰ ਇਨਸਾਨ ਆਪਣੇ ਹਰ ਸਾਲ ਪੰਜ ਪੰਜ ਬੂਟੇ ਲਾਵੇ ਤੇ ਇਹ ਦੁਨੀਆ ਜਿਹੜੀ ਹੈ ਹਰੀ ਭਰੀ ਹੋ ਸਕਦੀ ਹੈ। ਆਓ, ਪੰਜ ਪਿਆਰਿਆਂ ਦਾ ਸਿਧਾਂਤ ਆ, ਪੰਜ ਬਾਣੀਆਂ, ਤੇ ਉੱਥੇ ਪੰਜ ਬੂਟੇ ਲਾ ਕੇ ਕੁਦਰਤ ਦੇ ਨਾਲ ਵੀ ਜੋ ਬਾਬੇ ਨਾਨਕ ਨੇ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਦਾ ਉਹ ਸਿਧਾਂਤ ਜਿਹੜਾ ਹੈ ਉਹਨੂੰ ਅਪਣਾਈਏ। ਸਾਰੇ ਪੰਜ ਪੰਜ ਬੂਟੇ ਲਾਈਏ, ਧਰਤੀ ਮਾਂ ਦੀ ਗੋਦ ਨੂੰ ਹਰਿਆ ਭਰਿਆ ਕਰੀਏ ਤੇ ਆਪ ਵੀ ਖੁਸ਼ੀਆਂ ਦੇ ਨਾਲ ਇਸ ਜੀਵਨ, ਮਨੁੱਖਾ ਜੀਵਨ ਜੀ ਕੇ ਜਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
प्रॉपर्टी बेचने और खरीदने के लिए संपर्क करें फेयर डील प्रॉपर्टीज।